ਲੈ ਵੀ ਕਿਸਾਨ ਭਰਾਵੋ, ਤੁਹਾਡੇ ਵਾਸਤੇ ਬਹੁਤ ਜ਼ਿਆਦਾ ਵੱਡੀ ਆਫਰ ਆ। ਆਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਦੇਖ ਰਹੇ ਹੋ, ਛੋਟੇ ਰੋਟਾਵੇਟਰ ਕਹਿੰਦੇ ਨੇ ਇਹਨਾਂ ਨੂੰ। ਇਹ ਚੀਜ਼ਾਂ ਆਪਾਂ ਅੱਜ ਕੱਲ ਫੋਨਾਂ 'ਚ, ਮੋਬਾਈਲਾਂ 'ਚ ਦੇਖਦੇ ਹੋਵਾਂਗੇ ਬਾਹਰਲੇ ਦੇਸ਼ਾਂ ਦੇ ਵਿੱਚ, ਪਰ ਇਹ ਚੀਜ਼ਾਂ ਆ ਗਈਆਂ ਹੁਣ ਆਪਣੇ ਲੁਧਿਆਣਾ ਸ਼ਹਿਰ ਦੇ ਅੰਦਰ। ਜਿੱਦਾਂ ਕਿ ਮੰਨ ਲਓ ਘਰ ਵਿੱਚ ਆਪਣੇ ਖੇਤਾਂ 'ਚ ਛੋਟੀ ਛੋਟੀ ਘੱਟ ਖੇਤੀ ਕਰਨੀ ਹੋਵੇ, ਉਹਨਾਂ ਵਾਸਤੇ ਆਪਾਂ ਛੋਟੇ ਰੋਟਾਵੇਟਰ ਲੈ ਕੇ ਜਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵੋ, ਮੇਰਾ ਨਾਮ ਹੈ ਹਰਸ਼ ਗਰਗ। ਤੁਹਾਡਾ ਸਵਾਗਤ ਹੈ ਸਾਡੀ ਲੁਧਿਆਣੇ ਸਪਰੇਮੈਨ ਦੀ ਫੈਕਟਰੀ ਦੇ ਵਿੱਚ। ਅੱਜ ਅਸੀਂ ਉਹ ਇੰਪਲੀਮੈਂਟ ਲੈ ਕੇ ਆਏ ਹਾਂ ਜਿਹੜੇ ਤੁਸੀਂ ਪਹਿਲਾਂ ਨੈੱਟ ਤੇ ਦੇਖਦੇ ਸੀ, ਪਰ ਆਪਾਂ ਲੁਧਿਆਣੇ ਫੈਕਟਰੀ ਦੇ ਅੰਦਰ ਪਿਛਲੇ 10 ਸਾਲਾਂ ਤੋਂ ਬਣਾਉਂਦੇ ਆ ਰਹੇ ਹਾਂ ਤੇ ਆਪਣੀ ਫੈਕਟਰੀ 36 ਸਾਲ ਪੁਰਾਣੀ ਤੀਜੀ ਫੈਕਟਰੀ ਆਪਾਂ ਬੈਠੇ ਹਾਂ। ਤੇ ਅੱਜ ਤੁਹਾਡੇ ਲਈ ਮੈਂ 68 ਸੀਸੀ 2 ਸਟ੍ਰੋਕ ਜਿਹੜਾ 3 ਹਾਰਸ ਪਾਵਰ ਦਾ ਮਿਨੀ ਪਾਵਰ ਟਿੱਲਰ, ਉਹ ਵੀ ਲੈ ਕੇ ਆਇਆ। ਜਿਹੜੇ ਬਾਈ 4 ਸਟ੍ਰੋਕ ਦੇ ਸ਼ੌਕੀਨ, ਉਹਨਾਂ ਵਾਸਤੇ 82 ਸੀਸੀ ਤੇ 150 ਸੀਸੀ ਦਾ ਸੁਪਰ ਸਪਲੈਂਡਰ ਵਾਲੇ ਇੰਜਨ ਵਾਲਾ ਰੋਟਾਵੇਟਰ ਵੀ ਆਪਾਂ ਲੈ ਕੇ ਆਏ ਹਾਂ। ਮਾਡਲ ਮਾਤਰ ਮਾਤਰ 20,000 ਰੁਪਏ ਦੇ ਵਿੱਚ ਘਰੇ ਪਹੁੰਚ ਕਰਕੇ, ਚਾਹੇ ਜਿੱਥੇ ਦਾ ਵੀ ਹੋਵੇ, ਲੁਧਿਆਣੇ ਦਾ ਹੋਵੇ, ਲੁਧਿਆਣੇ ਤੋਂ ਬਾਹਰਲਾ ਜਿੱਥੇ ਮਰਜੀ, ਜੰਮੂ ਕਸ਼ਮੀਰ ਦਾ ਹੋਵੇ, ਚਾਹੇ ਯੂਪੀ ਲਖੀਮਪੁਰ ਦਾ ਹੋਵੇ, 20,000 ਚ ਪਹੁੰਚ ਕਰਕੇ ਆਹ ਮਾਡਲ ਮਿਲੂਗਾ 68 ਸੀਸੀ ਦਾ। ਇਹ ਵਾਲਾ ਮਾਡਲ ਜਿਹੜਾ 82 ਸੀਸੀ ਦਾ, ਇਹ ਮਿਲੂਗਾ 24,000 ਰੁਪਏ ਦਾ ਤੇ 150 ਸੀਸੀ ਵਾਲਾ ਮਾਡਲ ਮਿਲੂਗਾ 30,000 ਰੁਪਏ ਦਾ।
ਕਿ ਸੋ ਵੀਡੀਓ ਨੂੰ ਬਸ ਸ਼ੇਅਰ ਕਰ ਦਿਓ, ਬਾਕੀ ਨੰਬਰ ਦਿੱਤਾ ਹੋਇਆ, ਕਾਲ ਕਰ ਲਿਓ ਇੱਕ ਵਾਰੀ ਬਾਈਆਂ ਨੂੰ।